ਇੱਧਰ ਦੇਖੋ, ਇਹ ਨਵੀਆਂ ਗੁੱਡੀਆਂ ਲਿਆ ਦੇ। ਕਿੰਨੇ ਦੀਆਂ ਮੰਮੀ ਆਈਆਂ ਇਹ?
10 ਰੁਪਏ ਦੀ।
ਹੈ ਮੰਮੀ, ਪਾਪਾ ਜੀ ਨੇ ਲੈ ਕੇ ਦਿੱਤੀਆਂ ਸੀ?
ਕਿੰਨੇ?
ਪਾਪਾ ਜੀ ਨੇ ਲੈ ਕੇ 250 ਦਾ ਸਮਾਨ।
ਆਹ ਦੇਖ ਲਓ ਹਾਲਤ, ਦੇਖ ਲਓ ਤੁਸੀਂ ਇਹਦੀ ਕੀ ਕੀਤੀ ਇਹਨੇ। ਦੇਖਿਓ, ਮੈਂ ਤੁਹਾਨੂੰ ਦਿਖਾਣਾ ਇੱਕ ਮਿੰਟ।
ਪਾਪਾ ਜੀ ਨੇ ਮੇਕਅਪ ਦਾ ਵੀ ਸਮਾਨ ਲੈ ਕੇ ਦਿੱਤਾ, ਇਹਨੇ ਆਂਦਿਆਂ ਹੀ ਬਰਬਾਦ ਕਰਤਾ ਹੈ।
ਆਹ ਦੇਖੋ, ਇੱਧਰ ਦੇਖੋ, ਇਹ ਆਹ ਦੇ
ਅਰੇ
ਆ ਗੁੱਡੀ 'ਚ ਪਾਣੀ ਵਗਦਾ ਪਿਆ ਉਹਦੇ।
ਉਹ ਗੁੱਡੀ ਇਹਨੂੰ
ਔਰ ਉਹਨੂੰ ਨਵਾ ਕੇ ਹਟੀ ਹੈ ਤੇ ਧੌਣ ਉਹਦੀ ਪਿਛਲੇ ਪਾਸੇ ਲਾਤੀ।
ਨਹੀਂ, ਇਹਨੂੰ ਨਵਾ ਨਵੂ ਕੇ ਨਾ ਤੇ
ਪਾਣੀ ਵਗਦਾ ਪਿਆ।
ਆਹ ਦੇਖੋ,
ਇਹਦਾ ਟ੍ਰੀਟਮੈਂਟ ਕਰਤਾ, ਸਾਰੇ ਕੱਪੜੇ ਪਾੜ ਤੇ।
ਆ ਹੁਣ ਸਿੱਧੀ ਕੀਤੀ ਹੈ ਧੌਣ ਵਿਚਾਰੀ।
ਉਹਦੇ ਜਿਹੜੇ ਪਹਿਲੇ ਕੱਪੜੇ ਸੀ ਨਾ, ਉਹ ਸਾਰੇ ਪਾੜਤੇ ਨੇ ਤੇ ਦੂਜੇ ਪਾਏ ਨੇ ਹੁਣ।
ਹੋਰ
ਤੇ ਉਹਨੂੰ ਨਵਾ ਨਵਾ ਕੇ ਵਿਚਾਰੀ ਦਾ ਕੋਈ ਹਾਲ ਨਹੀਂ ਛੱਡਿਆ।
ਅਰੇ,
ਸਿਰ ਧੋਇਆ ਉਹਦੇ, ਕੰਘੀ ਨਾਲ ਵਾਲ ਵਾਹੇ।
ਹੋਰ ਭਾਵੇਂ ਅਗਲੀ ਨੂੰ ਬੁਖਾਰ ਚੜ ਜੇ, ਸਿਰ ਧੋ ਧੋ ਕੇ ਉਹਦਾ।
ਆਇਆ ਤੂੰ ਗੇਂਦ ਖਾ ਲਾ ਉਧਰੋਂ, ਉਹ ਗੇਂਦ ਸਾਹਮਣੇ ਪਈ ਕੱਢ।
ਬਗਾਨੀ ਧੀ ਦਾ ਸਿਰ ਧੋਇਆ ਇੰਨਾ ਇਹਨੇ, ਉਹਨੂੰ ਐਵੇਂ ਨਵਾਈ ਦੀ ਟੱਪ 'ਚ ਡੋਬੀ ਜਾਂਦੀ ਉਹਨੂੰ। ਬਗਾਨੀ ਧੀ ਦਾ ਬੁਰਾ ਹਾਲ ਕਰਤਾ ਇਹਨੇ।
ਕਿਹਨੇ ਲੈ ਕੇ ਦਿੱਤਾ, ਦੱਸ ਤੂੰ ਸਹੀ।
ਲੈ ਕਹਿੰਦੇ ਪਾਪਾ ਜੀ ਨੇ ਲੈ ਕੇ ਦਿੱਤਾ?
ਪਤਾ ਕਿੰਨੇ? ਪਾਪਾ ਜੀ ਨੇ,
ਕਿਹੜੇ ਪਾਪਾ ਜੀ ਨੇ?
ਜਿਹੜੇ ਸਭ ਇਹਨਾਂ ਦੇ ਪੇਕੇ ਰਹਿੰਦੇ,
ਇਹਨਾਂ ਦੇ ਪੇਕਿਆਂ ਨੇ? ਓਏ ਹੋਏ,
ਉਹਨਾਂ ਦੇ ਪੇਕੇ ਨੇ।
ਅੱਛਾ,
ਮੇਰੇ ਪੇਕੇ ਤੇ ਤੇਰੇ ਕੀ ਲੱਗਦੇ ਨੇ?
ਦਾਦਕੇ,
ਤੇਰੇ ਕੀ ਲੱਗੇ?
ਦਾਦੂ, ਨਾਨਾ ਦਾਦੂ, ਚਚਾ ਦਾਦੂ।
ਪਾਪਾ ਜੀ ਇਹ।
ਪਾਪਾ ਜੀ ਪਤਾ ਕੌਣ ਨੇ? ਐ ਸੰਨੀ ਦੇ ਨਾਨਾ ਜੀ ਨੇ।
ਹਾਂ, ਮੈਨੂੰ ਪਤਾ।
ਹਾਂ।
ਔਰ ਪਾਪਾ ਦੇ
ਨਾਨੂ ਨੇ।
ਨਾ ਨਾ, ਔਰ
ਪਾਪਾ ਦੇ ਨਾਨੂ ਤੇ ਨਾਨੀ।
ਤੇਰੇ ਤੇਰੇ ਦਾਦੂ ਦਾਦੀ ਹੋ ਗਏ।
ਸ਼ਸ਼ਾ ਚਾਚੂ, ਸ਼ਸ਼ਾ ਦਾਦੂ ਨਾ ਦਾ ਮਾਮਾ।
ਮਾਮਾ। ਹਾਂ।
ਔਰ ਨਾ ਔਰ
ਤੇ ਸੁੱਖਾ ਪੁਲਿਸ ਵਾਲਾ ਜਿਹੜਾ ਦਾਦੂ, ਉਹ ਵੀ ਇਹਦਾ ਮਾਮਾ।
ਹਾਂ।
ਗੋਲੂ ਦਾ ਜਿਹੜੀ ਗੋਲੂ ਭੂਆ ਹੈ, ਉਹ ਇਹਦੀ ਦੀਦੀ ਸੰਨੀ ਦੀ।
ਫੜਿਓ ਮੰਮੀ।
ਹਾਂ, ਮੈਨੂੰ ਪਤਾ।
ਤੇ ਨਾਵ ਵੀ ਸੰਨੀ ਦੀ ਦੀਦੀ।
ਛੋਟੀਆਂ ਭੈਣਾਂ
ਛੋਟੀਆਂ ਭੈਣਾਂ
ਹੁਣ ਇਹਦਾ ਤੁਸੀਂ ਆਪਰੇਸ਼ਨ ਕਰਵਾ ਦੇਣਾ।
ਹੈ ਨਾ?
ਕੀ ਲੱਗਦੀਆਂ ਨੇ?
ਫਿਰ ਔਰ ਮੇਰੀ ਬੰਬੇ ਵਾਲੀ ਭੂਆ ਵੀ ਇਹਨਾਂ ਦੀ ਦੀਦੀ ਹੈ।
ਤੇ ਤੇਰੀਆਂ?
ਹਾਂ, ਬੰਬੇ ਵਾਲੀ ਭੂਆ ਵੀ ਦੀਦੀ ਹੈ।
ਹਾਂ, ਨਵਦੀਪ ਹੋਣੀ ਤੇਰੀਆਂ ਕੀ ਲੱਗਦੀਆਂ?
ਹਾਂ,
ਗੋਲੂ ਹੋਣੀ,
ਹੂੰ।
ਐਵੇਂ
ਗੋਲੂ ਨਵਦੀਪ ਹੋਣੀ ਕੀ ਲੱਗਦੀਆਂ ਤੇਰੀਆਂ?
ਉਹ ਮੇਰੀਆਂ ਭੂਆ।
ਜ਼ੋਰ ਦੀ ਬੋਲ।
ਭੂਆ ਲੱਗਦੀਆਂ ਨੇ।
ਆਏ ਹਾਏ, ਟੀਡਾ ਹੀ ਹੈ। ਆ ਦੇਖ ਲਓ ਕਿੰਨਾ।
ਸਾਨੂੰ ਕਿਧਰੇ ਵੀ ਨਹੀਂ ਘੁਮਾਉਣ ਲੈ ਕੇ ਜਾਂਦੇ, ਬਸ ਬਸ Vlog ਬਣਾ ਕੇ ਔਰ ਬੰਦ ਕਰਕੇ ਔਰ ਬੋਲਦੇ ਕਿਧਰੇ ਵੀ ਨਹੀਂ ਜਾਣਾ, ਬਸ ਘਰ ਹੀ ਚੁੱਪਚਾਪ ਕਰਕੇ ਬੈਠੋ। ਔਰ ਬੋਲਦੇ ਕਿੱਦਾਂ ਦੀ ਇਹਨਾਂ ਦੀ ਜੋੜੀ ਹੋਈ ਆ ਦੋਨਾਂ ਦੀ ਤੁਹਾਡੀ, ਕਿੱਦਾਂ ਜਿਹਾ ਨਾਨੀ ਨੇ ਮੇਰੀ ਨੇ ਮੁੰਡਾ ਲੱਭਦਾ, ਕਿੱਧਰੇ ਵੀ ਨਹੀਂ ਘੁਮਾ ਕੇ ਲੈ ਕੇ ਜਾਂਦਾ।
ਹਾਏ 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 ਹਾਏ, ਉਹ ਮੈਨੂੰ ਕਹਿੰਦੀ ਪਈ ਆ ਵੀ ਮੇਰੀ ਨਾਨੀ ਨੇ ਕਿੱਦਾਂ ਦਾ ਮੁੰਡਾ ਲੱਭਤਾ, ਕਹਿੰਦੀ ਕਿੱਧਰੇ ਵੀ ਨਹੀਂ ਘੁਮਾਉਣ ਲੈ ਕੇ ਜਾਂਦਾ ਹੈਗਾ। ਦੇਖ ਲਓ, ਇੰਨਾ ਫਾਲਤੂ ਬੋਲਦੀ ਨਾ, ਇੰਨਾ ਜ਼ਿਆਦਾ।
ਕਿਹੋ ਜੀ ਜੋੜੀ ਕਹਿੰਦੀ ਬਣਾਈ ਏ।
ਪਤਾ ਕੀ, ਸਾਰੇ ਰਿਸ਼ਤੇਦਾਰ ਕਹਿੰਦੇ ਨੇ ਵੀ ਬਹੁਤ ਫਾਲਤੂ ਬੋਲਦੀ ਤੁਹਾਡੀ ਕੁੜੀ, ਇਹਨੂੰ ਅਕਲ ਸਿਖਾਇਆ ਕਰੋ, ਇਹਨੂੰ ਅਕਲ ਸਿਖਾਇਆ ਕਰੋ।
ਓਏ ਮੁੰਡਾ,
ਹਾਂ, ਅਕਲ ਇਹਨੂੰ ਹੁਣ ਮੈਂ ਕਿਹਾ ਕਿੱਥੋਂ ਸਿਖਾ ਦਈਏ ਇੱਕੋ ਦਮ।
ਤੁਹਾਡੇ ਸਬਸਕ੍ਰਾਈਬ ਨਾ ਬੋਲਦੇ ਨੇ ਤੁਹਾਨੂੰ, ਇਹ ਕਿੱਦਾਂ ਦਾ ਮੁੰਡਾ ਲੱਭਤਾ ਦੀ ਨਾਨੀ ਨੇ।
ਤੇ ਹੁਣ ਅਸੀਂ ਫਾਈਨਲੀ ਚੱਲੇ ਆ ਨੰਨੂ ਦੀ ਨਾਨੀ ਦੇ ਘਰ। ਨੰਨੂ ਨੇ ਜਿੱਦ ਕੀਤੀ ਹੋਈ ਸੀ, ਲੈ ਕੇ ਚੱਲੋ, ਲੈ ਕੇ ਚੱਲੋ ਨਾਨੀ ਮੋਰਨਿੰਗ। ਦੇਖੋ ਹੁਣ ਸ਼ਰਮਾ ਰਹੀ ਹੈ ਕਿੱਦਾਂ। ਖੜ ਜਾ ਹੁਣ, ਖੜ ਜਾ ਹੁਣ, ਖੜ ਜਾ। ਆ ਦੇਖੋ ਚੱਪਲਾਂ, ਆ ਗੰਦੀਆਂ ਚੱਪਲਾਂ ਪਾ ਕੇ ਜਾਣੀ ਹੈ। ਪਹਿਲਾਂ ਮੈਨੂੰ ਦੱਸ, ਆ ਗੰਦੀਆਂ ਚੱਪਲਾਂ ਪਾ ਕੇ ਜਾਏਗਾ? ਹੈ ਸੋਹਣੇ ਜਿਹੇ ਸੈਂਡਲ ਪਾ ਲੈ ਸੋਹਣੇ ਆ ਹੈ ਅੱਗੇ।
ਸੈਂਡਲ ਵਾਲਾ ਸੈਂਡਲ, ਚੱਪਲਾਂ ਵੀ ਲੈ ਚੱਲ ਨਾਲ ਫਿਰ, ਆ ਤੰਗ ਕਰਦੀ ਉੱਥੇ।
ਆਹੋ, ਤੇ ਸਵੇਰ ਦੇ ਬ੍ਰੈਡ ਪਕੌੜੇ ਖਾਦੇ ਹੋਏ ਨੇ, ਉਹਦੇ ਕਰਕੇ ਨਾ ਬਾਰ-ਬਾਰ ਪਿਆਸ ਲੱਗ ਰਹੀ ਹੈ, ਤਾਂ ਕਰਕੇ ਪਾਣੀ ਪੀਣਾ ਪੈ ਰਿਹਾ। ਮਨਪ੍ਰੀਤ ਨੂੰ ਬਾਰ-ਬਾਰ ਕਹਿਣਾ ਪਾਣੀ ਲਿਆ ਕੇ ਦੇ ਮੈਨੂੰ।
ਮੈਂ ਯਾਰ
ਤੇ ਅੱਜ ਮੇਰਾ ਇੰਨਾ ਖਾਸ ਮੂਡ ਨਹੀਂ ਸੀ ਜਾਣ ਦਾ, ਪਲਾਨ ਕੋਈ ਹੋਰ ਸੀ, ਉਹਦਾ ਪਲਾਨ ਕੋਈ ਹੋਰ ਬਣ ਗਿਆ, ਪਰ ਚਲੋ ਕੀ ਕਰ ਸਕਦੇ ਆ। ਕਹਿੰਦੇ ਨੇ ਨਾ ਖਾਣੇ ਖਾਣੇ ਤੇ ਲਿਖਿਆ ਗਾਣੇ ਵਾਲੇ ਦਾ ਨਾਮ। ਕਹਿੰਦੇ ਨੇ ਨਾ ਖਾਣੇ ਖਾਣੇ ਤੇ ਲਿਖਿਆ, ਕਹਿੰਦੇ ਉਹ ਕਹਿੰਦੇ ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ ਹੈ ਨਾ।
ਦਾਣੇ ਦਾਣੇ ਤੇ ਲਿਖਿਆ ਖਾਣੇ ਵਾਲੇ ਦਾ ਨਾਮ।
ਤੇ ਤਾਂ ਕਰਕੇ ਫਿਰ ਹੁਣ ਆਪਾਂ ਸੋਚਦੇ ਕੁਝ ਹੋਰ ਆ ਤੇ ਹੁੰਦਾ ਕੁਝ ਹੋਰ ਆ। ਤੇ ਅਸੀਂ ਦੇਖ ਲਓ, ਸੋਚਿਆ ਵੀ ਨਹੀਂ ਸੀ ਮੈਂ ਉੱਥੇ ਜਾਊਂਗਾ, ਮੈਂ ਨਹੀਂ ਸੀ ਸੋਚਿਆ ਤੇ ਇਹਨੇ ਸੋਚਿਆ ਸੀ, ਤੇ ਅਸੀਂ ਉੱਥੇ ਜਾ ਕੇ ਹੁਣ ਰੋਟੀ ਖਾਵਾਂਗੇ।
ਪਰ ਯਾਰ ਆਹ ਗਲਤ ਹੈ ਤੁਹਾਡੀ, ਇਹ ਗਲਤ ਪਾਈ ਸੀ ਕਹਾਵਤ।
ਕਿਉਂ?
ਇਹ ਤੇ ਖਾਣ ਵਾਲੇ ਤੇ ਹੁੰਦੀ ਨਾ, ਆਉਣ ਜਾਣ ਵਾਲੇ ਤੇ ਥੋੜੀ ਹੁੰਦੀ।
ਅੰਨ ਜਲ ਦੀ ਗੱਲ ਕਰ ਰਿਹਾ ਵੀ ਅੰਨ ਜਲ ਜਿਹੜਾ ਨਾ ਉਹ ਕਿੱਥੇ ਦਾ ਲਿਖਿਆ ਹੁੰਦਾ ਵੀ ਕਿੱਥੇ ਦਾ ਖਾਣਾ ਹੁੰਦਾ, ਇਹ ਗੱਲ ਕਰ ਰਿਹਾ ਮੈਂ।
ਹਾਂ, ਅੱਛਾ ਅੱਛਾ,
ਮੈਂ ਬਿਲਕੁਲ ਸਹੀ ਬੋਲ ਰਿਹਾ ਸੀ ਯਾਰ।
ਚੱਲ ਨੂੰ ਆਇਆ। ਚਲ ਆ ਚੱਪਲਾਂ ਵੀ ਠੀਕ ਨੇ ਯਾਰ, ਸੈਂਡਲ ਕੀ ਕਰਨੇ ਨੇ।
ਚਲੋ ਚੱਲੀਏ ਜੀ, ਨਿਕਲੀਏ ਫਟਾਫਟ। ਬਹਿ ਗਿਆ ਚਿੜੀ ਛਿੱਕਾ ਇੱਥੇ ਪਿੱਛੇ ਰੱਖ ਦੇ ਨਾ ਬੱਬੇ, ਆ ਲੈ ਪਿੱਛੇ ਰੱਖ ਲੈ।
ਪੈ ਜਾ ਤੂੰ ਕਾਕੀ,
ਚਲੋ ਬੈਠ ਮਨ।
ਪੈਕ ਨਹੀਂ ਕਰਨੀ। ਦੱਸ ਵੇਖ ਲਓ ਹੁਣ ਮੈਨੂੰ ਕੋਸੀ ਜਾਂਦੇ ਨੇ ਮਾਈਕ ਕਰਕੇ। ਕਹਿੰਦੇ ਤੂੰ ਕਹਿੰਦੀ ਰਹਿੰਦੀ ਸੀ ਮੈਂ ਮਾਈਕ ਦਾ ਝੰਜਟ ਏ, ਇਹ ਹੈ ਉਹ ਹੈ, ਹੈ ਵੀ ਮੈਂ ਥੋੜੀ ਗਵਾਇਆ ਏ, ਤੁਹਾਡੀ ਕੋਲੋਂ ਗੁੰਮਿਆ। ਤੇ ਇਹ ਨਵਾਂ ਪੰਗਾ ਸਾਹਮਣੇ ਖੜਾ ਹੈ ਆਪਣੇ, ਟਰੱਕ ਐਡਾ, ਹੋਰ ਇਹਨੇ ਲੇਟ ਕਰਾ ਦੇਣਾ।
ਟਰੱਕ ਫਸਿਆ ਹੋਇਆ, ਹੁਣ ਪਤਾ ਨੀ ਨਿਕਲਦਾ ਕਿ ਨਹੀਂ ਨਿਕਲਦਾ। ਹੁਣ ਇਧਰੋਂ ਮੈਨੂੰ ਸੋ ਗਿਆ ਹੁਣ।
ਤੇ ਨੰਨੂ ਗਈ ਏ ਸ਼ੋ, ਨੰਨੂ ਦੇਖ ਨਹੀਂ ਰਹੀ ਹੈਗੀ ਇੱਧਰੋਂ। ਤੇ ਮੌਸਮ ਬਾਹਲਾ ਹੀ ਘੈਂਟ ਬਣਿਆ ਹੋਇਆ, ਇੰਨਾ ਵਧੀਆ ਮੌਸਮ ਹੈ ਨਾ, ਬਹੁਤ ਸੋਹਣਾ ਮੌਸਮ ਹੈ।
ਬਹੁਤ ਸੋਹਣਾ ਮੌਸਮ ਆਇਆ ਹੁੰਦਾ।
ਪਹਿਲਾਂ ਸਾਡੀ ਸਲਾਹ ਸੀ ਬਾਈਕ ਤੇ ਆਉਣ ਦੀ ਹੈ ਨਾ, ਮੋਟਰਸਾਈਕਲ ਤੇ। ਫਿਰ ਅਸੀਂ ਕਿਹਾ ਵੀ ਬੱਚੇ ਦੇ ਨਾਲ ਸ਼ਾਮ ਨੂੰ ਔਖਾ ਹੋ ਜਾਣਾ ਹੈ ਨਾ, ਮੱਛਰ ਮੁੱਛਰ ਕਰਕੇ।
ਆਪਾਂ ਉਹ ਸਾਈਡ ਤੋਂ ਨਿਕਲ ਆਏ ਆ ਉਹਦੀ, ਬੜਾ ਵਧੀਆ ਹੋਇਆ ਹੈ ਨਾ, ਨਿਕਲ ਆਇਆ।
ਹਾਂ, ਮਿੰਟੋ ਮਿੰਟ ਨਿਕਲ ਗਿਆ, ਉਹਨੇ ਰੋਕ ਹੀ ਲਿਆ ਸਾਈਡ ਤੇ, ਉੱਥੇ ਹੀ ਰੁਕਣਾ ਸੀ ਕਿਤੇ ਉਹਨੇ।
ਹਾਂ,
ਤੇ ਮੌਸਮ ਬਾਹਲਾ ਯਾਰ ਘੈਂਟ ਹੈ ਅੱਜ ਦੇ।
ਮੌਸਮ ਤੇ ਕਹਿੰਦਾ ਲੈ ਵੀ ਭਾਈ
ਬਾਈਕ ਤੇ ਆਉਣ ਵਾਲਾ ਮੌਸਮ ਸੀ, ਪਰ ਇਹ ਮਿੱਟੀ ਬੜੀ ਉੱਡ ਰਹੀ ਹੈ।
ਬੱਚੇ ਨਾਲ, ਹਾਂ ਨਾਲੇ ਬੱਚੇ ਨਾਲ ਔਖਾ ਹੈ ਯਾਰ।
ਹਾਂ, ਹੁਣ ਨੰਨੂ ਸੋ ਵੀ ਗਈ ਹੈ, ਸਾਨੂੰ ਤਾਂ ਹੀ, ਨਹੀਂ ਤਾਂ ਅੱਜ ਮੂਡ ਸੀਗਾ ਬਾਈਕ ਤੇ ਆਉਣ ਦਾ, ਪਰ ਫਿਰ ਇਹੀ ਸੋਚ ਰਹੇ ਸੀ ਨੰਨੂ ਨੇ ਸੋਣਾ ਹੈ ਤੇ ਫਿਰ ਤਾਂ ਕਰਕੇ ਗੱਡੀ ਲੈ ਕੇ ਹੀ ਆਉਣਾ ਪਿਆ।
ਹਾਂਜੀ,
ਆ ਵੀ ਜੈ ਸ਼੍ਰੀ ਬਾਲਾ ਜੀ ਆ ਗਏ ਨੇ ਅੱਗੇ। ਦੇਣ
ਵੈਸੇ ਤੇ ਗਾਣੇ ਲੱਗੇ ਹੋਏ ਨੇ, ਪਰ ਫਿਰ ਵੀ ਉਹੀ ਪਕਾਊ ਜਿਹੜਾ ਕੰਮ ਹੈ ਇਹਨਾਂ ਦਾ ਉਹ ਜਾਰੀ ਹੈ। ਉਹ ਸਾਲਾ ਇੱਧਰ ਨੂੰ ਲੰਘ ਗਿਆ, ਉਹ ਐ ਨੂੰ ਲੰਘ ਗਿਆ, ਉਹ ਉੱਪਰ ਆ ਕਰ ਲਿਆ, ਬਸ ਐਵੇਂ ਹੀ ਇਹਨਾਂ ਨੇ ਗਾਲਾਂ ਕੱਢੀ ਜਾਣੀਆਂ ਪੂਰੀ ਟਾਈਮ ਜਾਂਦੇ ਟਾਈਮ ਹਰੇਕ ਨੂੰ ਹੀ, ਕਿ ਨਹੀਂ। ਹੁਣ ਵੀ ਇੱਕ ਰਿਕਸ਼ੇ ਵਾਲਾ ਸੀ ਵਿਚਾਰਾ, ਉਹ ਗੱਬੇ, ਵੈਸੇ ਤੇ ਗਲਤੀ ਉਹਦੀ ਸੀ, ਗੱਬੇ ਲਗਾ ਕੇ ਖੜਾ ਸੀ। ਇਹਨਾਂ ਨੇ ਉਹਨੂੰ ਪਹਿਲਾਂ ਤਾਂ ਕਿਹਾ ਉਹ ਥੱਲੇ ਲਾ ਲੈ, ਥੱਲੇ ਲਾ ਲੈ, ਫੇਰ ਥੋੜਾ ਜਿਹਾ ਉਲਟਾ ਜਿਹਾ ਬੋਲ ਪਿਆ ਤੇ ਮੈਂ ਕਿਹਾ ਵੀ ਤੁਸੀਂ ਐਵੇਂ ਚੰਗਾ ਨਹੀਂ ਲੱਗਦਾ, ਅਗਲਾ ਗਰਮ ਹੋ ਜਾਏਗਾ ਹਨਾ, ਵੀ ਨਹੀਂ ਐਵੇਂ ਬੋਲਣਾ ਚਾਹੀਦਾ, ਤੁਸੀਂ ਸਿੱਧਾ ਕਹਿ ਦੋ ਵੀ ਨੀਚੇ ਲਾ ਲੈ ਮੂੰਹ ਤੇ ਹੀ। ਕਹਿੰਦੇ ਮੈਂ ਕਿਹੜਾ ਉਹਦੇ ਸਾਹਮਣੇ ਗਿਆ, ਮੈਂ ਥੋੜਾ ਜਿਹਾ ਅੱਗੇ ਗੱਡੀ ਤੋਰ ਕੇ ਫੇਰ ਗਾਲ ਕੱਢੀ, ਫੇਰ ਮਾੜਾ ਕਿ ਮੈਂ ਕਿਹਾ ਵੈਰੀ ਸਮਾਰਟ, ਵੇਖ ਲਓ ਇੱਧਰ।
ਆਹੋ ਇਹ ਠੀਕ ਆ, ਗੁੱਸਾ ਤਾਂ ਕੱਢਣਾ ਹੀ ਹੁੰਦਾ।
ਕਹਿੰਦੇ ਪਹਿਲਾਂ ਕਹਿੰਦਾ ਉਹ ਥੱਲੇ ਲਾ ਲੈ ਯਾਰ, ਥੱਲੇ ਲਾ ਲੈ, ਅੱਗੇ ਜਾ ਕੇ ਗਾਲ ਕੱਢਦੀ, ਪੁੱਠਾ ਬੋਲ ਪਏ ਨੇ।
ਆਹ ਤੇ ਰਾਹ ਜਾਂਦੇ ਨੇ ਜ਼ਰੂਰੀ ਪੰਗਾ ਲੈਣਾ? ਕਦੀ ਵੀ ਰਾਹ ਜਾਂਦੇ ਪੰਗਾ ਨਹੀਂ ਲੈਣਾ ਚਾਹੀਦਾ, ਸਮਝ ਗਏ? ਆਹੋ, ਸਫ਼ਰ ਤੇ ਜਾਂਦੇ ਕਿਸੇ ਨਾਲ ਪੰਗਾ ਨਹੀਂ ਲੈਣਾ ਚਾਹੀਦਾ।
ਹਾਂ, ਵੈਰੀ ਗੁੱਡ, ਵੈਰੀ ਗੁੱਡ। ਹਾਂ, ਆਪਣੇ ਦਿਮਾਗ ਤੋਂ ਕੰਮ ਲੈਣਾ ਚਾਹੀਦਾ, ਗੁੱਸਾ ਵੀ ਲਾ ਲਿਆ ਤੇ ਅਗਲੇ ਨੂੰ ਬੁਰਾ ਵੀ ਨਹੀਂ ਲੱਗਿਆ।
ਇਹ ਤੁਰ ਲੈ ਮਾੜਾ ਜਿਹਾ,
ਐ ਲੋ, ਐ ਲੋ, ਐ ਲੋ, ਵੇਖ ਲਓ, ਲੈ ਲਓ।
ਹੈਂ ਦੱਸ, ਚੌੜਾ ਹੋ ਕੇ ਰੋਡ ਤੇ ਤੁਰਿਆ ਹੋਇਆ।
ਹੁਣ ਤੇ ਮੈਂ ਲਾਈਵ ਵਿਖਾਤਾ ਨਾ ਸਾਰਿਆਂ ਨੂੰ।
ਉਹ ਯਾਰ ਅੱਗੇ ਖੜਾ ਲੈ ਦੱਸ ਟੌਰ ਨਾਲ।
ਹਾਂ, ਅੱਗੇ ਖੜਾ ਸੀ ਟੋਰ ਨਾਲ, ਵੇਖ ਲਓ।
ਯਾਰ ਬੜੇ ਬੇਸ਼ਰਮ ਨੇ ਲੋਕ ਯਾਰ, ਸੀਰੀਅਸਲੀ।
ਹੋਰ ਕੀ,
ਹੈ ਹੀ ਨਹੀਂ, ਅਕਲ ਹੀ ਹੈ ਨਹੀਂ ਯਾਰ,
ਹਾਂ ਸਹੀ ਗੱਲ ਹੈ, ਕਿਸੇ ਨੂੰ ਅਕਲ ਨਹੀਂ ਹੁੰਦੀ।
ਬੁਰਾ ਹਾਲ ਹੈ ਲੋਕਾਂ ਦਾ ਯਾਰ, ਬਹੁਤ ਪਾਗਲ ਨੇ ਕਈ ਤਾਂ ਜਮਾ ਹੀ।
ਸਹੀ ਹੈ ਯਾਰ।
ਹਾਂਜੀ, ਤੇ ਹੁਣ ਰੋਡ ਤੋਂ ਲੰਘ ਰਹੇ ਹਾਂ ਤੇ ਦੇਖੋ ਆਹ ਸੜਕ ਦਾ ਸਾਨੂੰ ਪਤਾ ਨਹੀਂ ਕਿੰਨੇ ਸਾਲਾਂ ਤੋਂ, 6 ਸਾਲ ਤੋਂ ਜਦੋਂ ਸਾਡਾ ਵਿਆਹ ਹੋਇਆ ਤੇ ਉਦੋਂ ਦੀ ਆਹ ਸੜਕ ਦੇਖੋ ਬਣਦੀ ਨਹੀਂ ਸੀ ਹੈਗੀ, ਤੇ ਫਾਈਨਲੀ ਅੱਜ ਇਹ ਸੜਕ ਬਣ ਚੁੱਕੀ ਹੈ ਤੇ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ। 6 ਸਾਲ, 6 ਸਾਲ ਘੱਟੋ ਘੱਟ ਹਨਾ, ਮਤਲਬ ਮੈਂ ਤਾਂ ਜਦੋਂ ਦਾ ਆਪਣਾ ਵਿਆਹ ਹੋਇਆ ਉਸ ਤੋਂ ਪਹਿਲਾਂ ਦਾ ਦੇਖਦਾ ਵੀ ਸੜਕ ਦਾ ਬੁਰਾ ਹਾਲ ਸੀਗਾ ਤੇ ਫਾਈਨਲੀ ਸੜਕ ਬਣ ਗਈ ਹੈ। ਮਜ਼ਾ ਆ ਗਿਆ ਯਾਰ, ਕਿੰਨਾ ਸੋਹਣਾ ਲੱਗ ਰਿਹਾ ਦੇਖੋ ਤੁਸੀਂ।
ਓ ਮਾਈ ਗॉड।
ਇੱਧਰ ਦੇਖੋ, ਆਹ ਕੁੱਤੇ ਵੀ ਸੁੱਤੇ ਹੋਏ ਨੇ, ਵਾਹ, ਕੁੱਤੇ ਵੀ ਸੁੱਤੇ ਨੇ, ਵਾਹ, ਸ਼ਹਿਰੀ ਬਣ ਗਈ, ਕਿੰਨਾ ਵਧੀਆ ਲੱਗ ਰਿਹਾ ਨਹੀਂ?
ਹਾਂ ਸਹੀ ਗੱਲ ਹੈ।
ਬੰਦ ਕਰ। ਹਾਂਜੀ, ਤੇ ਹੁਣ ਖਾਣ ਲੱਗੇ ਸੀ ਗੋਲ ਗੱਪੇ।
ਥੋੜੇ ਜਿਹੇ ਅੱਗੇ ਰੱਖਣੇ।
ਆਹ ਦੇਖੋ ਉਹ ਖੜੀ ਹੈ, ਕੋਈ ਗੱਲ ਨਹੀਂ।
ਕਿਟਕੈਟ ਹੀ ਹੈ, ਕਿਟਕੈਟ ਦੇਣ ਲੱਗਾ ਤਾਂ ਹਾਂ ਯਾਰ, ਕਿਹੜੀ ਕਿਟਕੈਟ ਹੈ ਵੀਰੇ? ਹਾਲ ਠੀਕ ਹੈ। ਹਾਂਜੀ, ਤੇ ਫਾਈਨਲੀ ਖਾ ਪੀ ਕੇ ਤੇ ਨੰਨੂ ਨੂੰ ਚੀਜ਼ੀ ਹੁਣ ਦਵਾਤੀ ਆਪਾਂ। ਦੇਖੋ, ਇੱਕ ਕਿਹਾ ਸੀ ਇਹਨੇ, ਆਪਾਂ ਤਿੰਨ ਤਿੰਨ ਚਾਰ ਚਾਰ ਚੀਜ਼ੀਆਂ ਦਵਾਤੀਆਂ ਉਹਨੂੰ ਮਨਪ੍ਰੀਤ। ਹੋਰ ਕੀ।
ਨਨੇ ਚਾਕਲੇਟ ਦੇ ਦੇ ਥੋੜੀ ਜੀ।
ਤੇ ਸਾਹਮਣੇ ਬਾਰਿਸ਼ ਜੀ ਬਣੀ ਲੱਗਦੀ ਹੈ ਮੈਨੂੰ, ਤੇ ਕਾਸ਼ ਮਨਪ੍ਰੀਤ ਮੀਂਹ ਪੈ ਜਾਵੇ ਰਸਤੇ ਨੂੰ, ਮਜ਼ਾ ਆ ਜਾਏ। ਨਹੀਂ ਹੈਨਾ?
ਨਹੀਂ, ਪਰ ਐਵੇਂ ਦਾ ਮੌਸਮ ਠੀਕ ਹੈ ਯਾਰ, ਫਿਰ ਚਿੱਕੜ ਚਿੱਕੜ ਹੋ ਜਾਣਾ।
ਆ ਚਿੱਕੜ ਚਿੱਕੜ ਜਿਹਾ ਹੋ ਜਾਂਦਾ। ਚੱਲ ਚੱਲੀਏ ਫਿਰ, ਵਧੀਆ ਗਾਂਹ ਨੂੰ, ਹੈਨਾ?
Thank you.
ਚਲੀਏ ਵੀ।
A few moments later.
ਹਾਂਜੀ, ਤੇ ਹੁਣ ਅਸੀਂ ਆਏ ਸੀ ਮਾਛੀਵਾੜਾ ਸਾਹਿਬ ਤੇ ਮੰਮੀ ਹੁਣੀ ਕਹਿੰਦੇ ਮੱਥਾ ਟੇਕਣਾ। ਅਸੀਂ ਕਿਹਾ ਚੱਲ ਮੱਥਾ ਟੇਕਾ ਲੈਂਦੇ ਆ। ਤੇ ਹੁਣ ਮਨਪ੍ਰੀਤ ਤੇ ਨੰਨੂ ਗਏ ਨੇ ਖਿਡੌਣੇ ਲੈਣ। ਨੰਨੂ ਦਾ ਤੁਹਾਨੂੰ ਪਤਾ ਹੀ ਹੈ ਵੀ ਖਿਡੌਣੇ ਉਹਨੇ ਚਾਹੀਦੇ ਚਾਹੀਦੇ ਨੇ ਜਦੋਂ ਵੀ ਜਾਣਾ। ਤੇ ਆਪਾਂ ਪੀ ਰਹੇ ਰਸ। ਤੇ ਆਹ ਦੇਖੋ, ਚੰਦਗੜ੍ਹ ਸਾਹਿਬ ਦੇ ਬਾਹਰ ਖੜੇ ਆ, ਮੱਥਾ ਤਾਂ ਟੇਕ ਆਏ ਆ। ਤੇ ਅੱਜ ਹੈਗਾ ਵਿਸਾਖੀ ਦਾ ਦਿਨ, ਤਾਂ ਕਰਕੇ ਆ ਦੇਖੋ ਰੌਣਕਾਂ ਤੁਸੀਂ ਮਾਛੀਵਾੜਾ ਸਾਹਿਬ ਦੇ ਬਾਹਰ। ਹੁਣ ਤਾਂ ਸੰਗਤ ਕਾਫੀ ਘਟ ਗਈ ਹੈ ਵੈਸੇ, ਨਹੀਂ ਤਾਂ ਦਿਨੇ ਤਾਂ ਇੱਥੇ ਪੈਰ ਰੱਖਣ ਨੂੰ ਥਾਂ ਨਹੀਂ ਸੀ ਹੈਗੀ।